ਤੇ ਮੇਰੇ ਦਿਲ ਦੀ ਫਰਦ 'ਤੇ ਉਹ ਮੇਰੀ ਮਹਿਬੂਬਾ ਦਾ ਨਾਮ ਬੋਲਦਾ। ਅਤੇ ਉਹ ਇਸ ਕਰਕੇ ਉਹ ਗੀਤ ਲੋਕ ਪਸੰਦ ਕਰ ਰਹੇ ਨੇ ਔਰ ਉਹ ਲਫ਼ਜ਼ ਬਾਰੇ ਵੀ ਜਾਣੂ ਹੋ ਜਾਣਗੇ। ਅਤੇ ਇੱਕ ਮੈਂ ਕੋਸ਼ਿਸ਼ ਕੀਤੀ ਆ ਵੀ ਸਮੇਂ ਸਮੇਂ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਆਪਦੀ ਗੀਤਕਾਰ ਨੂੰ ਅਪਡੇਟ ਰੱਖਿਆ ਜਾਵੇ, ਸਾਡੇ ਕਲਚਰ ਨਾਲੋਂ ਵੀ ਟੁੱਟਿਆ ਨਾ ਜਾਵੇ, ਪਰ ਨਵੀਂ ਪੀੜ੍ਹੀ ਦੇ ਹਾਣ ਦਾ ਹੋ ਕੇ ਵੀ ਲਿਖਿਆ ਜਾਵੇ। ਗਾਣਿਆਂ ਦਾ ਅਸਰ ਸਰੋਤੇ 'ਤੇ ਹੁੰਦਾ ਅਤੇ ਉਸ ਤਰ੍ਹਾਂ ਦੇ ਬਣਨ ਦੀ ਯਤਨ ਕਰਦੀ ਹੈ ਨਵੀਂ ਪੀੜ੍ਹੀ, ਟੀਨ ਏਜ ਖਾਸ ਕਰਕੇ ਉਹ ਫੋਲੋ ਕਰਦੀ ਹੈ। ਸੋ ਗਾਣੇ ਦਾ ਅਸਰ ਸਿੱਧਾ ਟੀਕੇ ਵਾਂਗ ਇੰਜੈਕਟ ਹੁੰਦਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਕਹਿੰਦੇ ਜੀ ਜਿਹੜੀ ਲਿਖਣੀ ਹੁੰਦੀ ਆ ਜਾਂ ਲੇਖਕ ਚੰਗੇ ਗਾਣੇ ਲਿਖਣ ਵਾਲੇ, ਦਿਲ ਨੂੰ ਸਕੂਨ ਵਾਲੇ ਗਾਣੇ ਜਿਹੜੇ ਲਿਖਣ ਵਾਲੇ ਹੁੰਦੇ ਆ, ਉਹ ਬੜੇ ਘੱਟ ਸੁਣਨ ਨੂੰ ਮਿਲਦੇ ਆ। ਅਤੇ ਜਿਹੜੇ ਉਹ ਲੇਖਕ ਹੁੰਦੇ, ਜਿਹੜੇ ਉਹ ਗਾਣੇ ਲਿਖਦੇ ਆ, ਉਹ ਲੰਬਾ ਟਾਈਮ ਰਹਿੰਦੇ ਵੀ ਆ। ਉਹਨਾਂ ਨੂੰ ਸੁਣਨ ਦਾ ਜਿੰਨਾ ਮਜ਼ਾ ਆਉਂਦਾ, ਮੈਨੂੰ ਲੱਗਦਾ ਸੁਣਨ ਨਾਲੋਂ ਜ਼ਿਆਦਾ ਉਹਨਾਂ ਨੂੰ ਮਿਲ ਕੇ ਜ਼ਿਆਦਾ ਮਜ਼ਾ ਆਉਂਦਾ। ਅੱਜ ਮਿਲਿਆ Bachan Bedil ਜੀ ਨੂੰ ਮੈਂ, ਮੇਰੇ ਨਾਲ ਬੈਠੇ ਨੇ। ਗਾਣਾ ਰਿਲੀਜ਼ ਹੋਇਆ harjit harman ਜੀ ਦਾ, dil diya fardan। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਨਵੇਂ ਗਾਣੇ ਦੀਆਂ ਬਹੁਤ ਬਹੁਤ ਮੁਬਾਰਕਾਂ, dil diya fardan।
ਬਹੁਤ ਧੰਨਵਾਦ ਤੁਹਾਡਾ। ਮੈਂ ਸਾਰੇ channel punjabi ਦੇਖਣ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਗਾਣਾ ਰਿਲੀਜ਼ ਹੋਇਆ dil diya fardan, harjit harman ਜੀ ਦੀ ਆਵਾਜ਼ ਦੇ ਵਿੱਚੋਂ। ਗਾਣਾ ਬੜਾ ਪਿਆਰਾ ਲਿਖਿਆ ਹੋਇਆ, ਬੜਾ ਪਿਆਰਾ ਗਾਇਆ, ਜਿਵੇਂ ਐਜ਼ ਵੈਲ harjit ਜੀ ਗਾਉਂਦੇ ਨੇ। ਤੁਸੀਂ ਇਹ ਕਨਸੈਪਟ ਕੀ ਸੋਚ ਕੇ ਲਿਖਿਆ ਸੀਗਾ ਜੀ?
ਮੈਂ ਜਦੋਂ ਕਿਉਂਕਿ harjit harman ਹੋਰਾਂ ਨੇ ਮੇਰਾ ਪਹਿਲਾ ਗਾਣਾ ਬੜਾ ਸਟਾਰਟ ਦੇ ਵਿੱਚ ਗਾਇਆ ਸੀ, 302 ਬਣ ਜੂ ਮਰ ਜੂ ਪੁੱਤ ਬਗਾਨਾ, ਅਤੇ ਉਹ ਪਹਿਲਾ harman ਹੋਰਾਂ ਦਾ ਸੁਪਰਹਿੱਟ ਗੀਤ ਸੀ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦੀ ਜਿਹੜੀ ਜੋੜੀ ਹੈਗੀ ਆ ਉਹ ਪ੍ਰਗਟ ਸਿੰਘ ਹੋਰਾਂ ਨਾਲ ਬਣ ਗਈ ਅਤੇ ਇਹਨਾਂ ਨੇ ਬੜੇ ਪਿਆਰੇ ਪਿਆਰੇ ਗੀਤ ਪੰਜਾਬ ਨੂੰ ਦਿੱਤੇ, ਕਿਉਂਕਿ ਪ੍ਰਗਟ ਜੀ ਆਪ ਬਹੁਤ ਵਧੀਆ ਲਿਖਦੇ ਸੀ। ਅਤੇ ਫਿਰ ਉਸ ਤੋਂ ਬਾਅਦ ਕਿ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਪ੍ਰਗਟ ਜੀ ਸਾਡੇ ਵਿੱਚ ਨਹੀਂ ਰਹੇ, ਅਤੇ ਇਸ ਕਰਕੇ harman ਵੀ ਕਾਫੀ ਕਾਫੀ ਸਮਾਂ ਮਾਯੂਸ ਰਹੇ, ਉਦਾਸ ਰਹੇ। ਅਤੇ ਫਿਰ ਇਹਨਾਂ ਨੇ ਮਨ ਬਣਾਇਆ ਕਿ ਇੱਕ ਸਿੰਗਲ ਟਰੈਕ ਕੀਤਾ ਜਾਵੇ। ਉਸ ਮਾਮਲੇ 'ਚ ਮੈਨੂੰ ਮਿਲੇ ਅਤੇ ਮੈਂ ਚਾਹੁੰਦਾ ਸੀ ਵੀ ਜਿਸ ਤਰ੍ਹਾਂ ਦਾ harjit harman ਉਹਨਾਂ ਦਾ ਇੱਕ ਸਰੋਤਾ ਵਰਗ ਬਣ ਚੁੱਕਿਆ, ਇੱਕ ਇਹਨਾਂ ਦੇ ਗੀਤ ਜਿਹੜੇ ਹੈਗੇ ਪਰਿਵਾਰ 'ਚ ਸੁਣੇ ਜਾਂਦੇ ਨੇ, ਇਹਨਾਂ ਦੇ ਗੀਤਾਂ ਵਿੱਚ ਪੰਜਾਬ ਦੀ ਗੱਲ ਹੁੰਦੀ ਹੈ, ਪੰਜਾਬ ਦੇ ਖੇਤਾਂ ਦੀ ਫਸਲਾਂ ਦੀ ਗੱਲ ਹੁੰਦੀ ਹੈ, ਪੰਜਾਬ ਦੇ ਚਰਖਿਆਂ ਦੀ, ਪੰਜਾਬ ਦੀਆਂ ਫਸਲਾਂ ਦੀ, ਮੋਰਾਂ ਦੀ ਗੱਲ ਹੁੰਦੀ ਹੈ। ਅਤੇ ਮੈਂ ਚਾਹੁੰਦਾ ਸੀ ਘੱਟੋ ਘੱਟ ਵੀ ਉਸ 'ਤੇ ਦਾ ਕੋਈ ਗੀਤ ਲਿਖਿਆ ਜਾਵੇ। ਫਿਰ ਜਿੱਦਣ ਮੇਰੇ ਲਾਈਨਾਂ ਇਹ ਆਈਆਂ ਮੇਰੇ ਜ਼ਿਹਨ ਦੇ ਵਿੱਚ, ਤਾਂ ਮੈਂ harman ਨਾਲ ਸਾਂਝੀਆਂ ਕੀਤੀਆਂ ਅਤੇ ਇਹਨਾਂ ਨੇ ਉਦੋਂ ਹੀ ਮੈਨੂੰ ਕਹਿੰਦੇ ਜੀ ਇਹਨੂੰ ਪੂਰਾ ਕਰੋ ਜੀ, ਇਹੀ ਗਾਣਾ ਕਰਾਂਗੇ। ਸੋ ਉਹ ਗਾਣਾ ਫਿਰ ਕੀਤਾ। ਮਿਕਸ ਸਿੰਘ ਮਿਊਜ਼ਿਕ ਡਾਇਰੈਕਟਰ ਹੈਗਾ ਉਹਨਾਂ ਨੇ, ਅਤੇ harjit ਹੋਰਾਂ ਨੇ ਗਾਇਆ। ਅਤੇ ਮੈਨੂੰ ਦੱਸ ਰਹੇ ਸੀ ਹੁਣੀ ਆਪਣਾ ਕੰਪਨੀ ਵਾਲੇ ਅਤੇ ਕਿ ਵੀ ਬਹੁਤ ਅੱਛੀ ਰਿਪੋਰਟ ਹੈਗੀ ਹੈ ਅਤੇ ਬੜੀ ਵੱਡੀ ਭਾਰੀ ਗਿਣਤੀ ਵਿੱਚ ਲੋਕ ਉਹਨੂੰ ਪਸੰਦ ਕਰ ਰਹੇ ਨੇ।
ਜਿਵੇਂ ਤੁਸੀਂ ਗੱਲ ਕਰੀ ਕਿ harjit ਔਰ ਪ੍ਰਗਟ ਜੀ ਉਹਨਾਂ ਦੀ ਇੱਕ ਜੋੜੀ ਬਣ ਚੁੱਕੀ ਸੀ, ਉਹਨੂੰ ਆਡੀਅੰਸ ਨੇ ਇੱਕ ਆਡੀਅੰਸ ਵਿੱਚ ਇੱਕ ਇਮੇਜ ਬਣ ਜਾਂਦੀ ਹੈ ਵੀ ਉਹਨਾਂ ਦਾ ਗਾਣਾ ਆਈਟਮ ਸੁਪਰ ਹਿੱਟ ਆ। harjit ਦੇ ਜਿੰਨੇ ਮਰਜ਼ੀ ਪੁਰਾਣੇ ਗਾਣੇ ਕੱਢ ਕੇ ਦੇਖ ਲਓ, ਜਾਂ ਤੁਹਾਡਾ ਜਿਹੜਾ 302 ਸੀਗਾ ਅੱਜ ਵੀ ਹਿੱਟ ਆ, ਸੁਣਨ ਨੂੰ ਅੱਜ ਵੀ ਨਵਾਂ ਲੱਗਦਾ। ਤੁਸੀਂ ਵੀ ਇਸ ਇੰਡਸਟਰੀ ਨੂੰ ਬਹੁਤ ਹਿੱਟ ਗਾਣੇ ਦਿੱਤੇ ਹੋਏ ਨੇ। ਜਦੋਂ harjit ਜੀ ਨਾਲ ਹੁਣ ਦੁਬਾਰਾ ਗੱਲ ਹੋਈ ਤੇ ਦਿਲ ਦੀਆਂ ਫਰਦਾਂ, ਫਰਦਾਂ ਵਰਡ ਬੜਾ ਸੋਹਣਾ, ਬੜਾ ਪਿਆਰਾ ਵਰਡ। ਪਿੰਡਾਂ ਵਾਲਿਆਂ ਤੋਂ ਮੈਨੂੰ ਲੱਗਦਾ ਫਰਦਾਂ ਵਰਡ ਸਾਰਿਆਂ ਨੂੰ ਪਤਾ ਹੋਊਗਾ, ਸ਼ਹਿਰਾਂ ਨੂੰ ਹੋ ਸਕਦਾ ਸ਼ਾਇਦ ਫਰਦਾਂ ਵਰਡ ਨਾ ਪਤਾ ਹੋਵੇ। ਮੈਂ ਚਾਹੁੰਦਾ ਥੋੜ੍ਹਾ ਡਿਸਕ੍ਰਾਈਬ ਕਰੋ ਫਰਦਾਂ ਵਰਡ, ਤੁਸੀਂ ਦਿਲ ਦੀਆਂ ਫਰਦਾਂ ਦੇ ਵਿੱਚ ਕਿਵੇਂ ਉਹਨੂੰ ਐਡਜਸਟ ਕੀਤਾ?
ਦੇਖੋ, ਪਤਾ ਕਿ ਜਦੋਂ ਕੋਈ ਨਵਾਂ ਲਫ਼ਜ਼ ਆਉਂਦਾ ਹੈ, ਜਿਵੇਂ ਦੁਲਹਨ ਨੂੰ ਨਵੇਂ ਗਹਿਣੇ ਦੇ ਨਾਲ ਸ਼ਿੰਗਾਰਿਆ ਜਾਂਦਾ ਹੈ, ਅਤੇ ਹਰ ਗੀਤਕਾਰ ਚਾਹੁੰਦਾ ਵੀ ਨਵੇਂ ਨਵੇਂ ਗਹਿਣੇ ਮੇਰੇ ਗੀਤ ਦੇ ਹੋਣ, ਕੋਈ ਨਵੇਂ ਲਫ਼ਜ਼ ਵਿੱਚ ਹੋਣ। ਨਵੇਂ ਲਫ਼ਜ਼ ਜਦੋਂ ਵਿੱਚ ਕੋਈ ਆਉਂਦਾ ਨਵਾਂ, ਫਰਦਾਂ, ਮੇਰਾ ਖਿਆਲ ਹੈ ਵੀ ਫਰਦਾਂ ਕਿਸੇ ਗੀਤ 'ਚ ਅੱਜ ਤੱਕ ਨਹੀਂ ਆਇਆ ਹੋਊਗਾ। ਇਹ ਪਹਿਲੀ ਵਾਰ ਕਿਸੇ ਗੀਤ 'ਚ ਯੂਜ਼ ਹੋਇਆ। ਮੈਨੂੰ ਹੋ ਸਕਦਾ ਆਇਆ ਹੋਵੇ, ਪਰ ਮੈਨੂੰ ਨਹੀਂ ਲੱਗਦਾ। ਪਰ ਹੁਣ ਮੈਨੂੰ ਵੀ ਸਵੇਰੇ ਦੋ ਤਿੰਨ ਫੋਨ ਇਸ ਤਰ੍ਹਾਂ ਦੇ ਆਏ ਨੇ, ਜਿਹੜੇ ਨਵੀਂ ਪੀੜ੍ਹੀ ਦੇ ਬੱਚੇ ਨੇ, ਉਹ ਕਹਿੰਦੇ ਗੀਤ ਬਹੁਤ ਪਿਆਰਾ ਜੀ, ਵੀ ਇਹ ਫਰਦਾਂ ਕੀ ਨੇ? ਅਤੇ ਉਹ ਫਰਦਾਂ ਜ਼ਮੀਨ ਦੀ ਫਰਦ ਹੁੰਦੀ ਹੈ, ਜਿਹਦੇ ਨਾਂ ਹੁੰਦੀ ਹੈ, ਉਹਦਾ ਨਾਂ ਬੋਲਦਾ ਹੁੰਦਾ ਅਤੇ ਮੇਰੇ ਦਿਲ ਦੀ ਫਰਦ 'ਤੇ ਉਹ ਮੇਰੀ ਮਹਿਬੂਬਾ ਦਾ ਨਾਂ ਬੋਲਦਾ। ਅਤੇ ਇਹ ਇਸ ਕਰਕੇ ਉਹ ਗੀਤ ਲੋਕ ਪਸੰਦ ਕਰ ਰਹੇ ਨੇ ਔਰ ਉਹ ਲਫ਼ਜ਼ ਬਾਰੇ ਵੀ ਜਾਣੂ ਹੋ ਜਾਣਗੇ।
Bachan Bedil ਦੇ ਗਾਣੇ ਮੈਂ ਬੜੇ ਸੁਣੇ ਨੇ, ਬੜਾ ਸਕੂਨ ਵੀ ਮਿਲਦਾ ਸੁਣ ਕੇ। ਕਈ ਗਾਣੇ ਬੜੇ ਪਿਆਰੇ ਹੁੰਦੇ, ਜਿਵੇਂ ਪਿੱਛੇ ਜਿਹੇ ਗਾਣਾ ਆਇਆ ਸੀ ਕਾਲਜ ਨੂੰ ਲੈ ਚੱਲ ਮੈਨੂੰ ਨਾਲ ਬਈ ਬਈ, ਇੱਦਾਂ ਦੇ ਬਹੁਤ ਸਾਰੇ ਗਾਣੇ। ਅਰਮਾਨ ਵੀ ਤੁਹਾਡੇ ਗਾਣੇ ਗਾਏ ਉਹਨੇ, ਬੜਾ ਪਿਆਰ ਮਿਲਿਆ ਸਾਰਿਆਂ ਨੂੰ। ਜਦੋਂ ਤੁਸੀਂ ਕੁਛ ਕੰਸੈਪਟ ਲਿਖਣਾ ਸ਼ੁਰੂ ਕਰਦੇ ਹੋ ਜਾਂ ਕਿਸੇ ਨਵੇਂ ਕੰਸੈਪਟ 'ਤੇ ਕੰਮ ਕਰਦੇ ਹੋ ਤਾਂ ਕੀ ਥੋਟਸ ਤੁਹਾਡੇ ਮਾਇੰਡ 'ਚ ਰਹਿੰਦੇ ਆ?
ਮੇਰੇ ਤਾਂ ਕੋਈ ਨਹੀਂ ਹੁੰਦਾ ਇਸ ਤਰ੍ਹਾਂ ਦਾ ਹੁੰਦਾ ਵੀ ਕੋਈ ਇੱਕ ਤਾਂ ਗੱਲ ਨਵੀਂ ਹੋਵੇ, ਇੱਕ ਅਲਫਾਜ਼ ਨਵੇਂ ਹੋਣ, ਅਤੇ ਇੱਕ ਮੈਂ ਕੋਸ਼ਿਸ਼ ਕੀਤੀ ਆ ਵੀ ਸਮੇਂ ਸਮੇਂ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਆਪਦੀ ਗੀਤਕਾਰ ਨੂੰ ਅਪਡੇਟ ਰੱਖਿਆ ਜਾਵੇ, ਸਾਡੇ ਕਲਚਰ ਨਾਲੋਂ ਵੀ ਟੁੱਟਿਆ ਨਾ ਜਾਵੇ, ਪਰ ਨਵੀਂ ਪੀੜ੍ਹੀ ਦੇ ਹਾਣ ਦਾ ਹੋ ਕੇ ਵੀ ਲਿਖਿਆ ਜਾਵੇ। ਮੈਂ ਕਦੇ ਆਪਦੀ ਉਮਰ ਮੁਤਾਬਕ ਗੀਤ ਨਹੀਂ ਲਿਖਦਾ। ਮੈਂ ਹਮੇਸ਼ਾ 18, 19, 20, 22 ਸਾਲ ਦਾ ਮੁੰਡਾ ਬਣ ਕੇ ਹੀ ਗੀਤ ਲਿਖਦਾ ਜਦੋਂ ਵੀ ਲਿਖਦਾ। ਅਤੇ ਮੈਂ ਉਹ ਕਦੇ ਇਸ ਕਰਕੇ ਆ ਵੀ ਮੇਰੇ ਗੀਤ ਜਿਹੜੀ ਨਵੀਂ ਪੀੜ੍ਹੀ ਪਸੰਦ ਕਰਦੀ ਹੈ।
ਜਿਵੇਂ ਕਹਿੰਦਾ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ।
ਹਾਂਜੀ ਹਾਂਜੀ।
ਵੇਲੀ ਗਾਣਾ ਬੜਾ ਪਸੰਦ ਹੋਇਆ।
ਹਾਂ, ਨਹੀਂ, ਉਹ ਵੀ ਜਿਹੜਾ ਸ਼ਾਇਰ ਹੈ ਜਾਂ ਗੀਤਕਾਰ ਹੈ, ਉਹ ਨਹੀਂ ਬੁੱਢਾ ਹੁੰਦਾ। ਉਹ ਤਾਂ ਉਮਰ ਨਾਲ ਜਿਵੇਂ ਜਿਵੇਂ ਹੁੰਦੀ ਹੈ ਪਰਪੱਕ ਹੁੰਦੇ ਜਾਂਦੇ ਨੇ, ਕਿ ਜਿਵੇਂ ਸਾਹਿਬ ਬਾਬੂ ਸਿੰਘ ਮਾਨ, ਅਤੇ ਉਹ ਸਾਡੇ ਤੋਂ ਕਿੰਨੇ ਸੀਨੀਅਰ ਨੇ, ਪਰ ਜਦੋਂ ਅੱਜ ਵੀ ਉਹ ਲਿਖਦੇ ਨੇ ਤਾਂ ਉਹਦੇ ਵਿੱਚ ਬੜੀ ਤਾਜ਼ਗੀ ਹੁੰਦੀ ਹੈ।
ਮੈਂ ਵੇਲੀ ਗਾਣੇ ਦੀ ਗੱਲ ਕਰਾਂ, ਅਰਮਾਨ ਨੇ ਗਾਇਆ ਸੀ ਵੇਲੀ।
ਹਾਂ
ਕੱਲ੍ਹ ਸੀ ਮੈਂ ਵੇਲੀ ਫੋਨ ਚੱਕਿਆ ਨਾ ਮੇਰਾ, ਬੜਾ ਬੜਾ ਪਿਆਰਾ ਗਾਣਾ ਹੈ ਉਹ।
ਹਾਂ।
ਤੁਸੀਂ ਕੀ ਮਤਲਬ ਥੋਟ ਲਿਖ ਕੇ ਰੱਖਿਆ ਸੀਗਾ ਵੀ ਬੜਾ ਡਿਫਰੈਂਟ ਜਿਹਾ ਮੈਟਰ ਸੀ ਐਕਚੁਅਲੀ? ਜਿਵੇਂ ਤੁਸੀਂ ਕਿਹਾ ਵੀ ਹੁਣ ਮੈਂ ਹਰ ਵਾਰੀ ਮੈਨੂੰ ਹੁੰਦਾ ਵੀ ਅਲਫਾਜ਼ ਮੈਂ ਨਵੇਂ ਲਿਖਾਂ, ਉਹ ਬੜੇ ਅਲਫਾਜ਼ ਸਾਰੇ ਨਵੇਂ ਸੀਗੇ ਵੈਸੇ ਉਹਦੇ 'ਚ।
ਹਾਂ, ਬਸ ਉਹਦੀ ਉਹ ਜਿਹੜਾ ਹੀਰੋ ਹੁੰਦਾ ਉਹਦੀ ਮਹਿਬੂਬਾ ਦਾ ਉਹਨੂੰ ਉਲਾਂਭਾ ਹੈ, ਥੋੜ੍ਹਾ ਜਿਹਾ ਉਹ ਪੰਜਾਬੀ ਨਜ਼ਰੀਏ ਨਾਲ ਹੈ, ਜਿਵੇਂ ਪੰਜਾਬ 'ਚ ਆਮ ਬੋਲਚਾਲ ਦੀ ਭਾਸ਼ਾ ਆਪਾਂ ਯੂਜ਼ ਕਰਦੇ ਹਾਂ, ਹੈ ਵੀ ਤੈਨੂੰ ਕੱਚੇ ਨੂੰ ਚੱਬ ਜਾਵਾਂ ਜੀ ਕਦੇ, ਅਤੇ ਉਹ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਆਈ ਆ। ਉਹ ਜਦੋਂ ਜਿਹੜੀ ਸਾਡੀ ਗਵਾਚੀ ਹੋਈ ਭਾਸ਼ਾ ਜਿਹੜੀ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਨਹੀਂ ਬੋਲਦੇ, ਜਦੋਂ ਉਹ ਗੀਤਾਂ 'ਚ ਲੈ ਕੇ ਆਉਂਦੇ ਹਾਂ ਅਤੇ ਉਹ ਵੀ ਨਵੀਂ ਪੀੜ੍ਹੀ ਪਸੰਦ ਕਰਦੀ ਹੈ।
ਅੱਛਾ, ਕਈ ਤੁਹਾਡੇ ਨਾਲ ਤਾਂ ਲਾਈਫ 'ਚ ਤਾਂ ਨਹੀਂ ਵੀ ਹੋਇਆ ਵੀ ਕਿਤੇ ਮੈਡਮ ਦਾ ਫੋਨ ਨਾ ਚੱਕਿਆ, ਤੁਹਾਨੂੰ ਕਿਹਾ ਵੀ ਕੱਚੇ ਨੂੰ ਖਾ ਜਾਣਾ ਤੁਹਾਨੂੰ ਮੈਂ, ਤੁਸੀਂ ਗੀਤਾਂ 'ਚ ਪਰੋਤਾ?
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਇਹ ਤਾਂ ਵੈਸੇ ਥੋਟ ਨੇ ਗੀਤਾਂ ਲਈ। ਹਾਂਜੀ।
ਅਰਮਾਨ ਕੁਛ ਲੈ ਕੇ ਆ ਰਿਹਾ ਨਵਾਂ ਤੁਹਾਡਾ?
ਹਾਂ, ਅਰਮਾਨ ਦੇ ਹੁਣ ਪਿੱਛੇ ਜਿਹੇ ਉਹਦਾ ਡਿਊਟ ਗੀਤ ਆਇਆ ਸੀ, ਉਹ ਹਰਿਆਣਾ ਅਤੇ ਪੰਜਾਬ ਵਾਲਾ ਹੈ, ਅਤੇ ਫਿਰ ਉਹ ਹੁਣ ਦੋ ਟਰੈਕ ਉਹਦੇ ਰੈਡੀ ਨੇ ਅਤੇ ਉਹ ਜਲਦੀ 2-4 ਦਿਨਾਂ ਦੇ ਵਿੱਚ ਵੀਡੀਓ।
ਤੁਹਾਡੇ ਲਿਖੇ ਹੋਣਗੇ ਉਹ?
ਇੱਕ ਮੇਰਾ ਲਿਖਿਆ ਹੈ, ਇੱਕ ਕਿਸੇ ਨਵੇਂ ਰਾਈਟਰ ਦਾ। ਹਾਂਜੀ।
ਚਲੋ ਅੱਜ ਦਾ ਗਾਣੇ ਦੀ ਗੱਲ ਕਰਾਂ, ਫਰਦਾਂ ਬੜਾ ਪਿਆਰ ਮਿਲ ਰਿਹਾ ਸਾਰਿਆਂ ਨੂੰ, ਇੱਦਾਂ ਹੀ ਅੱਗੇ ਹੋਰ ਵੀ ਪਿਆਰ ਮਿਲੇ, ਕਿਉਂਕਿ ਮੈਂ ਅੱਗੇ ਵੀ ਜਿਵੇਂ ਕਿਹਾ harjit ਦੇ ਗਾਣੇ ਜਿੰਨੇ ਵੀ ਤੁਸੀਂ ਸੁਣ ਲਓ ਸਾਰੇ ਐਂ ਹੀ ਲੱਗਦਾ ਜਿਵੇਂ ਹੁਣੇ ਹੀ ਤਿਆਰ ਹੋ ਕੇ ਜਾਂ ਨਵੇਂ ਹੀ ਆਏ ਨੇ। ਜਿੰਨੇ ਜਿਹੜੇ ਮਰਜ਼ੀ ਗਾਣੇ ਦੀ ਗੱਲ, ਸਿੱਧੀ ਸਾਦੀ ਜੱਟੀ ਦੀ ਗੱਲ ਕਰ ਲਓ ਜਾਂ ਮਿੱਤਰਾਂ ਦਾ ਨਾਂ ਚੱਲਦਾ ਦੀ ਗੱਲ ਕਰ ਲਓ, ਹੁਣ ਫਰਦਾਂ ਮੈਨੂੰ ਨਹੀਂ ਲੱਗਦਾ ਕਿ ਕਦੀ ਪੁਰਾਣਾ ਵੀ ਹੋਏਗਾ। ਇਸ ਤੋਂ ਬਾਅਦ harjit ਨਾਲ ਹੋਰ ਵੀ ਕੁਛ ਇੱਦਾਂ ਦੇ ਪ੍ਰੋਜੈਕਟ ਆਉਣਗੇ ਲਗਾਤਾਰ?
ਬਿਲਕੁਲ, ਕਿਉਂਕਿ harjit harman ਬੜਾ ਪਿਆਰਾ ਕਲਾਕਾਰ ਹੈ, ਇਨਸਾਨ ਵੀ ਵਧੀਆ ਅਤੇ ਮੇਰੀ ਹਮੇਸ਼ਾ ਇਹਨੇ ਇੱਜ਼ਤ ਕੀਤੀ ਹੈ। ਅਤੇ ਹੁਣ ਇਹਨਾਂ ਦਾ ਹੈਗਾ ਫਿਊਚਰ ਪਲਾਨ, ਮੈਨੂੰ ਕਹਿੰਦੇ ਵੀ ਆਪਾਂ ਕੁਛ ਟਰੈਕ ਜਿਹੜੇ ਹੈਗੇ ਇਕੱਠੇ ਮਿਲ ਕੇ ਕਰਨੇ ਨੇ ਅਤੇ ਜੇ ਰੱਬ ਨੇ ਚਾਹਿਆ ਤਾਂ ਜ਼ਰੂਰ ਕਰਾਂਗੇ।
ਅੱਛਾ, ਇੱਕ ਛੋਟੀ ਜਿਹੀ ਗੱਲ ਤੁਹਾਨੂੰ ਸਾਂਝੀ ਕਰਨੀ ਚਾਹੁੰਦਾ, ਮੈਂ ਨਹੀਂ ਚਾਹੁੰਦਾ ਵੀ ਤੁਸੀਂ ਕਿਸੇ ਦਾ ਨਾਮ ਮੈਂਸ਼ਨ ਕਰੋ ਜਾਂ ਕਿਵੇਂ ਵੀ ਹੈ। ਕਈ ਵਾਰੀ ਕੀ ਹੁੰਦਾ ਕਿ ਕੁਛ ਰਾਈਟਰ ਕਾਫੀ ਟਾਈਮ ਬਾਅਦ ਉੱਠ ਕੇ ਕੈਮਰੇ ਮੂਹਰੇ ਆ ਕੇ ਕਹਿ ਦਿੰਦੇ ਵੀ ਸਾਨੂੰ ਕਿਸੇ ਗੀਤਕਾਰ ਨੇ ਨਹੀਂ, ਸਿੰਗਰ ਨੇ ਨਹੀਂ ਪੁੱਛਿਆ। ਇਹੋ ਜਿਹਾ ਕਿਉਂ ਹੁੰਦਾ?
ਇਹ ਪਤਾ ਨਹੀਂ ਕਿਉਂ ਹੁੰਦਾ, ਮੈਂ ਸੁਣਦਾ ਮੈਂ ਵੀ ਰਹਿੰਦਾ, ਪਰ ਮੇਰੀ 3 ਦਹਾਕੇ ਹੋ ਗਏ ਮੈਨੂੰ ਇਸ ਗੀਤਕਾਰੀ ਦੇ ਵਿੱਚ। ਮੈਂ ਪਹਿਲੇ ਦਿਨ ਤੋਂ ਲੈ ਕੇ ਮਾਣਕ ਸਾਹਿਬ ਦੇ ਗੀਤਾਂ ਤੋਂ ਲੈ ਕੇ ਮੈਨੂੰ ਅਤੇ ਅਰਮਾਨ ਦੇ ਗੀਤਾਂ ਤੱਕ, harjit harman ਦੇ ਗੀਤਾਂ ਤੱਕ, ਮੈਨੂੰ ਮੇਰਾ ਜਿਹੜਾ ਸੇਵਾ ਫਲ ਮਿਲਦਾ, ਮੈਨੂੰ ਕਦੇ ਵੀ ਉਲਾਂਭੇ ਦੇਣ ਦੀ ਲੋੜ ਨਹੀਂ ਪਈ।
ਕਈ ਵਾਰੀ ਇਹ ਤਾਂ ਨਹੀਂ ਚੀਜ਼ ਹੁੰਦੀ ਵੀ ਆਪਦੇ ਆਪ ਨੂੰ ਪ੍ਰਮੋਟ ਕਰਨ ਲਈ, ਹਿੱਟ ਕਰਨ ਲਈ ਕਿਸੇ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਛਾਇਆ ਪਿਆ ਜਾਂ ਹਿੱਟ ਹੈ ਉਹਨੂੰ ਟਾਰਗੇਟ ਕੀਤਾ ਜਾਂਦਾ?
ਮੈਂ ਤੁਹਾਡਾ ਸਵਾਲ ਸਮਝਿਆ ਨਹੀਂ ਕਿ।
ਜਿਵੇਂ ਮੈਂ ਕਹਿੰਦਾ ਜਿਵੇਂ ਆਪਣੇ ਆਪ ਨੂੰ ਹਿੱਟ ਕਰਨ ਲਈ, ਜਿਵੇਂ ਤੁਸੀਂ ਕਹਿੰਦੇ ਮੇਰੇ ਨਾਲ ਅਜੇ ਤੱਕ ਕਦੇ ਨਹੀਂ ਹੋਇਆ, ਪਰ ਕੁਛ ਰਾਈਟਰ ਬੋਲ ਦਿੰਦੇ ਆ ਕਿ ਸਾਨੂੰ ਸਾਡਾ ਕੋਈ ਫਲ ਨਹੀਂ ਮਿਲਿਆ ਜਾਂ ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਅਤੇ ਉਸ ਤੋਂ ਬਾਅਦ ਉਹ ਜਾ ਕੇ ਜਿਹੜਾ ਫੇਮਸ ਸਿੰਗਰ ਹੋਵੇ ਉਹਨੂੰ ਟਾਰਗੇਟ ਕਰ ਦਿੰਦੇ ਆ ਵੀ ਟਾਰਗੇਟ ਕਰੀਏ ਥੋੜ੍ਹਾ ਜਿਹਾ ਵਾਇਰਲ ਹੋ ਜਾਂਗੇ ਆਪਾਂ।
ਹਾਂ, ਉਹ ਵੀ ਹੁੰਦਾ ਹੋਊਗਾ, ਮੇਰਾ ਖਿਆਲ ਹੈ ਕੁਛ ਗੀਤਕਾਰਾਂ ਨਾਲ ਹੁੰਦਾ ਵੀ ਹੋਊਗਾ ਵੀ ਸ਼ਾਇਦ ਉਹਨਾਂ ਦਾ ਮਿਹਨਤ ਨਾਲ ਨਾਮ ਉਹਨਾਂ ਨੂੰ ਮਿਲਦਾ ਹੋਵੇ। ਕੁਛ ਤੁਹਾਡੇ ਵਾਲੀ ਗੱਲ ਵੀ ਹੈਗੀ ਹੈ ਵੀ ਕਿਸੇ ਵੱਡੇ ਸਿੰਗਰ ਦੇ ਉੱਤੇ ਐਲੀਗੇਸ਼ਨ ਲਾ ਦਈਏ ਅਤੇ ਉਹ ਕੰਟਰੋਵਰਸੀ ਦੇ ਵਿੱਚ ਪੈ ਕੇ, ਅਤੇ ਵੈਸੇ ਤਾਂ ਸਾਡਾ ਨਾਂ ਨਹੀਂ ਬਣਿਆ ਹੈਗਾ, ਸ਼ਾਇਦ ਕੰਟਰੋਵਰਸੀ ਦੇ ਵਿੱਚ ਸਾਡਾ ਨਾਂ ਬਣ ਜੇ।
ਇੱਕ ਲਾਸਟ ਕੁਐਸਚਨ ਹੈ ਜੀ ਮੇਰਾ। ਕਈ ਵਾਰੀ ਗਾਣਿਆਂ ਦੇ ਵਿੱਚ ਵੈਸੇ ਕਹਿੰਦੇ ਮਿਊਜ਼ਿਕ ਸੁਣਿਆ ਜਾਂਦਾ entertainment ਦੇ ਲਈ, ਪਰ ਅੱਜ ਕੱਲ੍ਹ ਕੁਛ ਗਾਣੇ ਲੋਕ ਆਪਣੀ ਲਾਈਫ 'ਚ ਵੀ ਅਪਣਾਉਣ ਲੱਗ ਗਏ ਨੇ। ਤੁਸੀਂ ਇਸ ਮੁੱਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਲਾਈਫ ਮਤਲਬ ਕਿਸ ਤਰ੍ਹਾਂ?
ਜਿਵੇਂ ਕੋਈ ਗਾਣੇ ਚੱਲਦੇ ਪਿੱਛੇ ਜੇ ਕੋਈ ਐਕਸੀਡੈਂਟ ਹੋ ਜਾਂਦਾ ਵੀ ਮੈਂ ਫਲਾਣਾ ਗਾਣਾ ਸੁਣਿਆ, ਉਹ ਤੋਂ ਮੈਂ ਕਰਕੇ ਇੱਦਾਂ ਕਰਤਾ ਜੀ, ਮੈਂ ਉਹ ਕਰਤਾ, ਜਾਂ ਮੈਂ ਗੈਂਗਸਟਰ ਬਣ ਗਿਆ ਜਾਂ ਕੁਛ ਵੀ ਹੋ ਗਿਆ।
ਦੇਖੋ, ਗਾਣਿਆਂ ਦਾ ਅਸਰ ਤਾਂ ਹੁੰਦਾ ਹੈ, ਗਾਣਿਆਂ ਦਾ ਅਸਰ ਸਰੋਤੇ 'ਤੇ ਹੁੰਦਾ ਅਤੇ ਉਸ ਤਰ੍ਹਾਂ ਦੇ ਬਣਨ ਦੀ ਯਤਨ ਕਰਦੀ ਹੈ ਨਵੀਂ ਪੀੜ੍ਹੀ, ਟੀਨ ਏਜ ਖਾਸ ਕਰਕੇ ਉਹ ਫੋਲੋ ਕਰਦੀ ਹੈ। ਸੋ ਗਾਣੇ ਦਾ ਅਸਰ ਸਿੱਧਾ ਟੀਕੇ ਵਾਂਗ ਇੰਜੈਕਟ ਹੁੰਦਾ।
ਜੀ।
ਹਾਂਜੀ,
ਚਲੋ, thank you so much Bachan ਜੀ, ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਉਮੀਦ ਕਰਦਾ ਤੁਸੀਂ ਹੋਰ ਸੋਹਣੇ ਸੋਹਣੇ ਗਾਣੇ ਹਰੇਕ ਵਧੀਆ ਵਧੀਆ ਸਿੰਗਰ ਦੀ ਆਵਾਜ਼ ਵਿੱਚ ਲੈ ਕੇ ਆਉਂਦੇ ਰਹੋਗੇ ਤੇ ਅਸੀਂ ਸਾਰੇ ਇੰਜੋਏ ਕਰਦੇ ਰਹੀਏ। Thank you so much.
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ।